ਲੁਧਿਆਣੇ ਦਾ ਹਵਾਈ ਅੱਡਾ, ਜਿਸ ਦਾ ਇੰਤਜ਼ਾਰ ਲੁਧਿਆਣਾ ਵਾਸੀ ਬੜੇ ਲੰਬੇ ਅਰਸੇ ਤੋਂ ਕਰ ਰਹੇ ਨੇ। ਪਿਛਲੇ ਪੱਚੀ ਸਾਲਾਂ ਤੋਂ ਲੁਧਿਆਣਾ ਦੇ ਏਅਰਪੋਰਟ ਦਾ ਕੰਮ ਰੁਕਿਆ ਹੋਇਆ, ਜੋ ਪੂਰਾ ਹੋਣ ਤੇ ਨਾਮ ਨਹੀਂ ਆ ਰਿਹਾ। ਪਰ ਹੁਣ ਅੰਦਰੂਨੀ ਸੂਤਰਾਂ ਤੋਂ ਇਹ ਜਾਣਕਾਰੀ ਮਿਲ ਰਹੀ ਹੈ ਕਿ ਲੁਧਿਆਣੇ ਦਾ ਏਅਰਪੋਰਟ November ਦੇ ਅਖੀਰਲੇ ਹਫਤੇ ਦੇ ਵਿੱਚ ਸ਼ੁਰੂ ਹੋ ਸਕਦਾ। ਲੁਧਿਆਣੇ ਤੋਂ ਉਡਾਨਾਂ ਜਿਹੜੀਆਂ ਨੇ ਭਰਨੀਆਂ ਸ਼ੁਰੂ ਹੋਣਗੀਆਂ। ਦੱਸ ਦਈਏ ਕਿ ਲੁਧਿਆਣੇ ਕੋਲ ਸਾਹਨੇਵਾਲ ਏਅਰਪੋਰਟ ਤਾਂ ਜ਼ਰੂਰ ਸੀ, ਪਰ ਉਹ ਚੱਲਦਾ ਨਹੀਂ ਸੀ। ਲੁਧਿਆਣੇ ਦੇ ਵਿੱਚ ਲੋਕ ਫਲਾਈਂਗ ਦੇ ਸ਼ੌਕੀਨ ਬਹੁਤ ਸਨ ਅਤੇ ਲੁਧਿਆਣਾ ਦੇ ਵਿੱਚ ਕਿਸੇ ਸਮੇਂ ਫਲਾਈਂਗ ਕਲੱਬ ਵੀ ਚੱਲਦਾ ਸੀ, ਪਰ ਫਲਾਈਂਗ ਕਲੱਬ ਨੂੰ ਬਾਅਦ ਦੇ ਵਿੱਚ ਬੰਦ ਕਰ ਦਿੱਤਾ ਗਿਆ, ਇਹ ਕਹਿ ਕੇ ਕਿ ਇੱਥੇ ਏਅਰਪੋਰਟ ਬਣਾਵਾਂਗੇ। ਪਰ ਏਅਰਪੋਰਟ ਤਾਂ ਮਿਲਿਆ ਨਹੀਂ, ਫਲਾਈਂਗ ਕਲੱਬ ਵੀ ਬੰਦ ਹੋ ਗਿਆ। ਤਾਂ ਹੁਣ ਲੁਧਿਆਣਾ ਦੇ ਹਲਵਾਰਾ ਦੇ ਵਿੱਚ ਏਅਰਪੋਰਟ ਬਣ ਰਿਹਾ। ਹਲਵਾਰਾ ਏਅਰਫੋਰਸ ਦੇ ਵਿੱਚ ਹੀ ਰਨਵੇ ਤਿਆਰ ਕੀਤਾ ਗਿਆ, ਜਿੱਥੋਂ ਉਡਾਨਾਂ ਭਰੀਆਂ ਜਾਣਗੀਆਂ। ਦੱਸ ਦਈਏ ਕਿ ਏਅਰਪੋਰਟ ਅੰਤਰਰਾਸ਼ਟਰੀ ਪੱਧਰ ਤੇ ਬਣਾਇਆ ਜਾ ਰਿਹਾ। ਫਿਲਹਾਲ ਦੇ ਤੌਰ ਤੇ ਦੱਸ ਦਈਏ, ਜੋ ਜਾਣਕਾਰੀ ਹੈ ਕਿ ਏਅਰ ਇੰਡੀਆ ਦੇ ਵੱਲੋਂ ਇੱਥੇ ਉਡਾਨਾਂ ਭਰਨ ਦੇ ਵਾਸਤੇ ਕਰਾਰ ਵੀ ਕੀਤਾ ਹੋਇਆ ਕਿ ਜਦੋਂ ਇਹ ਏਅਰਪੋਰਟ ਸਟਾਰਟ ਹੋਵੇਗਾ ਤਾਂ ਇੱਥੋਂ ਏਅਰ ਇੰਡੀਆ ਆਪਣੀ ਉਡਾਨ ਜਿਹੜੀ ਹੈ। ਬਹੁਤ ਲੰਬੇ ਅਰਸਿਆਂ ਤੋਂ ਕਈ ਸਰਕਾਰਾਂ ਆਈਆਂ, ਕਈ ਸਰਕਾਰਾਂ ਗਈਆਂ, ਪਰ ਏਅਰਪੋਰਟ ਦਾ ਕੰਮ ਮੁਕੰਮਲ ਨਹੀਂ ਹੋਇਆ। ਤਾਂ ਹੁਣ ਲੱਗ ਰਿਹਾ ਕਿ ਇਸ November ਦੇ ਅਖੀਰਲੇ ਹਫਤੇ ਦੇ ਵਿੱਚ ਏਅਰਪੋਰਟ ਚਾਲੂ ਹੋ ਕੇ ਲੋਕਾਂ ਨੂੰ ਸਪੁਰਦ ਕਰ ਦਿੱਤਾ ਜਾਏਗਾ। ਇਸ ਦੇ ਨਾਲ ਆਮ ਲੋਕਾਂ ਨੂੰ ਨਹੀਂ ਸਗੋਂ ਵਪਾਰੀਆਂ ਨੂੰ ਵੀ ਬਹੁਤ ਰਾਹਤ ਮਿਲੇਗੀ, ਲੁਧਿਆਣੇ ਦਾ ਵਪਾਰ ਵਧੇਗਾ। ਇਹ ਵੀ ਕਿਹਾ ਜਾਂਦਾ ਹੈ ਕਿ ਜਿਹੜੇ ਸ਼ਹਿਰ ਦੇ ਵਿੱਚ ਜਦੋਂ ਏਅਰਪੋਰਟ ਖੁੱਲ੍ਹਦਾ ਤਾਂ ਪੱਚੀ ਫੀਸਦ ਜੀ ਡੀ ਪੀ ਉੱਥੇ ਦੀ ਵੱਧ ਜਾਂਦੀ ਹੈ। ਤਾਂ ਹੁਣ ਲੁਧਿਆਣੇ ਦਾ ਏਅਰਪੋਰਟ ਅਸਲ ਦੇ ਵਿੱਚ ਕਦੋਂ ਖੁੱਲ੍ਹੇਗਾ, ਇਹ ਸਮਾਂ ਦੱਸੇਗਾ, ਤੇ ਇਸ ਦੇ ਨਾਲ ਵਪਾਰਕ ਸਥਿਤੀ ਕਿੰਨੀ ਕੁ ਮਜ਼ਬੂਤ ਹੋਵੇਗੀ, ਇਹ ਵੀ ਸਮਾਂ ਦੱਸੇਗਾ। Bureau report, Jan Hetaishi.